ਆ ਤੇਰੇ ਸਦਕੇ, ਵਾਹ ਵੇ ਵਾਹ ਪਹਿਲਵਾਨ ਦੇ, ਸ਼ਾਬਾ। ਆ ਚੱਪਣੀਆਂ ਫੜ ਲਓ ਉੱਪਰੋਂ, ਚੱਪਣੀਆਂ ਫੜ ਲਓ। ਹਾਂ, ਛਿੱਲ ਦੇ, ਛਿੱਲ ਦੇ, ਥੋੜੀ ਜਿਹੀ ਛਿੱਲ ਦੇ ਤਾਂ ਕਹੀ ਨਾ। ਹਾਂ, ਅੱਛਾ।
ਵਾਹ ਜੀ ਵਾਹ, ਬਾਜੀਗਰ ਆ ਭਾਈ ਪਿੰਡ ਦਾ ਬਿੱਟੂ ਆ, ਉਹਦਾ ਨਾਮ ਸੁਖਦੀਪ ਸਿੰਘ ਬਿੱਟੂ। ਇਹ ਹਰੀ ਸਮੇਂ ਵੀ ਆਉਂਦਾ ਮੇਰੇ ਨਾਲ, ਧੰਨਵਾਦ। ਅੱਗੇ ਨੂੰ ਇਹਨਾਂ ਨੇ ਬਾਜੀ ਪਾਉਣੀ ਆ। ਹਾਂਜੀ।
ਚਲੋ ਚੱਲ ਕੇ ਟਾਈਮ ਘੱਟ ਆ, ਸ਼ਾਬਾਸ਼।
ਮੁੰਡਾ ਪੈਰਾਂ ਤੋਂ ਸੋਟੀਆਂ ਗਲ ਦੇ ਵਿੱਚ ਆ ਗਈਆਂ ਨੇ ਤੇ ਹੁਣ ਗਲ ਦੇ ਵਿੱਚੋਂ ਸੋਟੀਆਂ ਜ਼ੋਰ ਨਾਲ ਕੱਢਣੀਆਂ। ਵਾਹ ਵੀ ਵਾਹ, ਇਹ ਬਿੱਟੂ ਆ ਭਾਈ। ਮੈਂ ਤਾਂ ਕਹੀ ਰਹਿਣ ਦੇ ਤੂੰ, ਆਪਾਂ ਖਿਡਾਰੀ ਸੱਦਿਆ। ਕਹਿੰਦਾ ਨਹੀਂ, ਆਪਣਾ ਪਿੰਡ ਆ, ਮੈਨੂੰ ਹੌਸਲਾ ਵੀ ਆਪਣੇ ਨਗਰ ਦਾ, ਵੀ ਮੈਂ ਤਾਂ ਵੀ ਡੈਡੀ ਜ਼ਰੂਰ ਖੇਡ ਕਰਨੀ ਆ ਇਹ।
ਢੋਲ ਮਾਸਟਰ ਆਵੇ, ਸੋਟੀਆਂ ਸੁਣ ਕਰਕੇ ਆਵੇ ਘਰ ਦੇ ਕੋਲੇ ਆ ਗਈਆਂ, ਆ ਗਈਆਂ। ਵੀ ਦੇਖ ਲੈ, ਕੁੱਤੇ ਦਾ ਜਿਵੇਂ ਚਮਟੇ ਨੇ ਅੱਖ। ਜੇ ਤਾਂ ਨਿਕਲ ਗਿਆ ਫਿਰ ਤਾਂ ਠੀਕ ਆ, ਫਿਰ ਤਾਂ ਸਰਦਾਰ ਬਹੁਤ ਰੁਪਈਏ ਦੇਣਗੇ ਆ, ਨਿੱਕੇ ਨਿੱਕੇ ਬੱਚੇ ਵੀ ਦੇਣਗੇ। ਜਿਹੜਾ ਨਾ ਰੁਪਈਏ ਦਊਗਾ ਨਾ, ਤੈਨੂੰ ਤੇ ਬੱਸੇ ਚਾੜ ਦੇਣਾ, ਤੇ ਨਹੀਂ ਚਾੜਨਾ, ਤੈਨੂੰ ਰਾਤ ਨੂੰ ਡਰਾਇਆ ਕਰਾਂਗਾ।
ਉਹ ਨਾ ਨਾ, ਡਰਾਉਣੇ ਨਹੀਂ, ਡਰਾਉਣੇ ਨਹੀਂ, ਉਹ ਨਹੀਂ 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 ਨਹੀਂ, ਡਰਾਉਣੇ ਨਹੀਂ, ਪੜਾਉਣੇ ਆ, ਪੜਾਉਣੇ ਇਹ। ਵਾਹ ਵੀ ਵਾਹ, ਵਾਹ ਬਿੱਟੂ ਗਾਮਾ, ਸ਼ਾਬਾਸ਼। ਜਿੱਦਣ ਦੀ ਬਾਜੀ ਰੱਖੀ ਇਹਨੂੰ ਬਹੁਤ ਚਾਅ ਚੜਿਆ ਉਦਣ ਦਾ।
ਉਹ ਕੰਨ ਬਚਾ ਕੇ, ਕੰਨ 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 ਬਚਾ ਲਈ ਆਪਣੇ। ਉਹ ਰਹਿਣ ਦੇ, ਇਹਨੇ ਕਿਹੜਾ ਝੁਮਕੇ ਬਣੇ ਰਹਿੰਦੇ ਰਹਿਣੇ ਆ। ਓਏ ਐ ਕਰੋ, ਇੱਥੇ ਕਹੀ ਪਈ ਸੀ, ਕੰਨ ਵੱਢ ਲਓ, ਮੈਂ ਕਿਹੜਾ ਕਾਂਟੇ ਪਾਉਣੇ ਆ।
ਵਾਹ ਵੇ, ਖਿੱਚ ਕੇ, ਜ਼ੋਰ ਲਾ ਕੇ ਖਿੱਚ ਕੇ, ਤਾੜੀਆਂ ਵੀ ਤਾੜੀਆਂ, ਜ਼ੋਰ ਨਾਲ ਤਾੜੀਆਂ। ਸ਼ਾਬਾਸ਼, ਖਿੱਚਦੇ ਖਿੱਚਦੇ, ਕੁਰਪਣੀਆਂ ਕੁਰਪਣੀਆਂ ਸੋਟੀਆਂ ਨੇ ਉਹ। ਸ਼ਾਬਾਸ਼, ਖਿੱਚਦੇ ਖਿੱਚਦੇ, ਤਾੜੀਆਂ ਤਾੜੀਆਂ ਤਾੜੀਆਂ। ਵਜਾ ਦੇ ਢੋਲ ਬਈ, ਵਜਾ ਦੇ। ਸ਼ਾ ਆਓ ਵਾਹ ਵੀ ਵਾਹ। ਇਹ ਤੁਹਾਡੇ ਪਿੰਡ ਦਾ ਬਾਜ਼ੀਗਰ ਆ ਜੀ, ਆਪਣੇ ਦਾ ਇਹ ਮੇਰਾ ਲੜਕਾ ਇਹ। ਮਹਾਰਾਜ ਰਾਜੀ ਰੱਖੇ ਤੁਹਾਨੂੰ, ਕਿਉਂਕਿ ਸਿਆਣੇ ਅੱਗੇ ਕਹਿੰਦੇ ਨਾ ਕਿ ਬੱਗ ਛੱਡਦੇ ਹੀ ਪਿੰਡਾਂ 'ਚ, ਕਹਿੰਦੇ ਜੇ ਇੱਕ ਵਿੱਚ ਮੱਛੀ ਹੋਵੇ ਨਾ ਤੇ ਹੁੰਦਾ ਵੀ ਸਾਡਾ ਵੀ ਹਿੱਸਾ ਬੱਗ ਦੇ ਵਿੱਚ। ਤੇ ਗੁਰੂ ਭਾਈ ਕਿਰਪਾ ਕਰੇ, ਨਗਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸ਼ਾਬਾਸ਼, ਵਾਹ ਬਿੱਟੂ, ਇਹ ਦੋਨੇ ਪਿਓ ਪੁੱਤ ਗੇੜਾ ਮਾਰ ਰਹੇ ਨੇ। ਸ਼ਾਬਾਸ਼। ਉਹ ਪਿਓ ਪਿਓ ਨਹੀਂ, ਪਿਓ ਪੁੱਤ।
ਚਲੋ ਵੇ ਹੁਣ ਜਰਾ ਲੰਮੀਆਂ ਛੂਟਾਂ।
ਹੋਰ ਵਧੀਆ ਨਾਲੇ ਉਹਨਾਂ ਦਾ ਇਹ ਤਾਂ ਪਤਾ ਹੁੰਦਾ ਵੀ ਸਾਡਾ ਤਾਂ ਗੱਡੀਆਂ ਦੇ ਦੇਣ ਸਾਨੂੰ ਯਾਰ, ਕਿ ਨਹੀਂ? ਉਹ ਅੱਗੇ ਟੈਨਸ਼ਨ ਦਾ ਵਿਚਾਰਾ, ਉਹਨਾਂ ਨਾਲ ਕਾਹਦੀ ਗੱਲ ਕਰਾਂਗੇ ਯਾਰ। ਉਹੀ ਤਾਂ ਗੱਲ ਹੈ, ਸਰਦਾ ਪੈ ਜੋ ਗੱਡੀਆਂ ਦੇ ਦੇਣ ਚੱਲ ਬੈਠੇ ਰਹਿਣ।
ਆ ਗਾਡਰ ਆ ਗਿਆ ਦਾਦਿਓ, ਪੁਰਾਣਾ ਗਾਡਰ ਲੈ ਕੇ ਆਂਦਾ ਆ। ਅਸੀਂ ਤਾਂ ਹੁਣ ਫੱਟੀ ਕੱਢ ਦਿੱਤੀ, ਅਸੀਂ ਕਿਹਾ ਪੌੜੀ ਦੇ ਮੁਕਾਬਲੇ ਦਿਖਾ ਦਈਏ। ਕਹਿੰਦਾ ਗਾਡਰ ਵਾਲੀ ਆਈਟਮ ਕਰਾਣੀ ਕਰਾਣੀ ਆ।
ਮੇਰੀ ਗੱਲ ਸੁਣ ਲੈ।
ਹਾਂ ਬਈ।
ਚਾਚਾ, ਤੈਂ ਵੀ ਕੁਛ ਨਹੀਂ ਕੀਤਾ ਕਦੇ ਜਦੋਂ ਲੰਘਿਆ।
ਅੱਛਾ।
ਐਦਾਂ ਕਰ, ਤੈਨੂੰ ਦੋ ਦੰਦ ਪਾ ਕੇ ਤੇਰੇ ਸਿਰ ਦੇ ਦੋ ਦੋ ਫੁੱਟ ਉੱਪਰ ਹੋ ਜਾਵੇ।
ਹਾਂ, ਅੱਛਾ, ਤੇਰੇ ਸਿਰ ਦੇ ਉੱਪਰੋਂ?
ਹਾਂ ਜੀ।
ਇਹਨੂੰ ਲੈ ਹੁਣੇ ਛੱਡ ਦਿੰਦਾ ਆ।
ਇਹਨੂੰ ਆ ਜਾ। ਉਹ ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜਾ ਤੇਰੀ ਮਾਲਕਾ।
ਚੁੱਕ ਦੇ ਚੁੱਕ ਦੇ, ਰਸਗੁੱਲਾ ਹੈ।
ਐਦਾਂ ਚੱਕਦੇ ਜਿੱਦਾਂ ਯੂਪੀਓ ਦੇ ਭਈਆ ਚੌਲ ਚੱਕਦੇ ਆ।
ਮੇਰੇ ਵੱਸ ਦੀ ਗੱਲ ਨਹੀਂ, ਇੱਧਰ ਦੀ ਗਾਹ ਟੁੱਟੂ, ਇੱਧਰ ਨਹੀਂ ਹਿੱਲਦੀ। ਮੇਰੇ ਵੱਸ ਦੀ ਗੱਲ ਇਹਨੂੰ ਤੇਰੇ ਨੰਬਰ
ਲੱਤਾਂ ਪਿੱਛੇ ਰੱਖੋ ਯਾਰ ਸਾਰੇ। ਉਹ ਮੇਰੀ ਗੱਲ ਸੁਣ ਲੈ।
ਹਾਂ।
ਜੇ ਇਹਨੂੰ ਨੰਬਰ ਦੇਣਾ ਹੁੰਦਾ ਨਾ, ਸਾਨੂੰ ਨਾ ਇਹਨੂੰ ਬਣਾ ਦੇ।
ਇੱਧਰਲੀ ਗਾਹ ਟੁੱਟ ਕੇ ਕੁੱਤੇ ਦੀ ਲਵਾਣੀ ਪੈ ਜਾਣੀ ਹੈ ਜੀ।
ਸਾਰੇ ਨੂੰ ਖਾਊਗਾ ਇਹ।
ਹਾਂ।
ਜਿੰਨਾ ਬੋਲਦਾ।
ਇਹਨੂੰ ਮੇਰੇ ਨੰਬਰ ਆ ਖੜਾ ਝੋਟਾ।
ਚਾਚਾ, ਕੋਈ ਸ਼ਾਨ ਨਹੀਂ ਲਾਈ।
ਨਾਟ ਗਿਆ ਮੇਰੇ ਵੱਸ ਦੀ ਗੱਲ ਨਹੀਂ। ਆ ਚੱਲੂਗਾ। ਹਾਂ, ਇਹ ਆ ਪਰੇ ਨੂੰ ਲਿਓ, ਪਰੇ ਨੂੰ ਲਿਓ।
ਮੈਂ ਵੀ ਢੋਲ ਮਾਰ ਓ ਬੱਚੇ ਨਹੀਂ ਹੁੰਦਾ ਕੁੜੀ ਲੋਕ ਦਾ ਵੱਜਣਾ। ਹੈਲੋ ਵੀਰੋ, ਸੁਣ ਕੇ ਯਾਰ।
ਢੋਲ ਮਾਰ। ਹਾਂਜੀ। ਕਹਿੰਦੇ ਨਸ਼ੇ ਪਿੱਛੇ ਲੱਗ ਜਿੰਨਾ ਇੱਜ਼ਤਾਂ ਨੇ ਰੋਲੀਆਂ, ਨਸ਼ੇ ਪਿੱਛੇ ਲੱਗ ਜਿੰਨਾ ਇੱਜ਼ਤਾਂ ਨੇ ਰੋਲੀਆਂ, ਮੰਜੇ ਤੋਂ ਉੱਠੇ ਨਾ ਖਾਦੇ ਬਿਨਾ ਗੋਲੀਆਂ। ਉਹ ਛੱਡ ਕੇ ਖੁਰਾਕਾਂ ਜਿਹੜਾ ਨਸ਼ੇ ਮੂੰਹ ਨੂੰ ਲਾਊਗਾ, ਫੇਰ ਦੱਸੋ ਉਨਾਹਠ ਗਿਆਰਾਂ ਬਾਜੀ ਕਿੱਦਾਂ ਪਾਊਗਾ? ਫੇਰ ਦੱਸੋ ਉਨਾਹਠ ਗਿਆਰਾਂ ਬਾਜੀ ਕਿੱਦਾਂ ਪਾਊਗਾ?
ਉਹ ਮੰਨ ਗਏ, ਮੰਨ ਗਏ, ਮਾਂ ਦੇ ਪਿਓ ਨੂੰ ਮੰਨ ਗਏ। ਕੱਲੀ ਹੋਵੇ ਨਾ ਬਣਾ ਦੇ ਵਿੱਚ ਲੱਕੜੀ ਤੇ ਕੱਲਾ ਨਾ ਹੋਵੇ ਪੁੱਤ ਮਾਂ ਦਾ। ਹਰੇਕ ਚੀਜ਼ ਦਾ ਜੋੜਾ ਦਾਤਿਓ। ਇਹ ਵੀ ਦੋ ਵਾਰੀ ਚੱਕਿਆ ਜਾਊਗਾ, ਇੱਕ ਵਾਰੀ ਦਾ ਚੱਕਿਆ ਦੁਬਾਰਾ ਦੇ ਲਾ ਤੁਹਾਡੇ ਆਸਰੇ, ਪ੍ਰਮਾਤਮਾ ਦੇ ਆਸਰੇ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਆ ਦੂਜਾ ਬਾਜੀਗਰ ਤਾਂ ਚੱਕਦੇ ਆ, ਦੂਜੀ ਵਾਰ ਪੈਸਿਆਂ ਦੇ ਨਾਂ ਦਾ। ਪਹਿਲਾਂ ਦੱਸੋ ਹੁਣ ਪੈਸਿਆਂ ਦੇ ਨਾਂ ਦਾ ਚੱਕ ਹੋਣਾ ਆ। ਇੱਕ ਵਾਰ ਤੁਹਾਡੇ ਸਾਹਮਣੇ ਜਿੱਦਾਂ ਦੇ ਤੁਹਾਡੇ ਦੰਦ ਆ ਉਦਾਂ ਦੇ ਸਾਡੇ ਦੰਦ ਵਾ। ਜੇ ਦਾਤਾਂ ਨੂੰ ਜੋੜ ਨਾ ਕਰੀਏ ਖੂਨ ਜਾਣ ਲੱਗ ਪੈਂਦਾ ਦਾਦਿਓ। ਤੁਹਾਡੇ ਸਾਹਮਣੇ ਦੋ ਦੰਦ ਪਾ ਕੇ ਫੁੱਟ ਫੁੱਟ ਉੱਤੇ ਤੇ ਜਾਣਾ। ਚੱਲ ਵੇ ਨਾਟ ਗਿਆਰਾਂ ਆ ਜਾ ਬੇਟਾ। ਲਾਓ ਤਾੜੀ, ਮੁਫਤ ਵਾਲੇ ਤਾੜੀਆਂ ਦਾ ਲਾ ਕਰੋ। ਇਹਨੂੰ ਕਹਿੰਦੇ ਨਾਟ ਗਿਆਰਾਂ, ਬਠਿੰਡੇ ਤੋਂ ਆਇਆ ਪਹਿਲਵਾਨ। ਹੋ ਜਾ ਜਰਾ, ਪੈਸੇ ਨਹੀਂ ਮੁੱਕਣੇ ਇੱਥੇ, ਪੈਸੇ ਨਹੀਂ ਮੁੱਕਣੇ।
ਭਾਈ ਢੋਲ ਮਾਰ ਦੋ, ਸੌ ਰੁਪਈਆ ਮਾਨ ਕਰਦੇ ਇੱਧਰੋਂ, ਹੋਰ ਪੰਜਾਹ ਰੁਪਈਆ ਮਾਨ।
ਹਰ ਵਾਰੀ ਸੌ ਹੀ ਸੌ ਆ ਰਿਹਾ, ਪੰਜਾਹ ਹੀ ਪੰਜਾਹ ਭਾਜੀ ਮਾਣ ਮਾਣ ਕਰ ਰਹੇ ਆ, ਕਈ ਸ਼ਾਬਾਸ਼। ਇੱਧਰੋਂ ਸਰਦਾਰ ਸਾਹਿਬ ਪੰਜਾਹ ਰੁਪਏ ਖਿਡਾਰੀ ਦਾ ਮਾਣ ਕਰ ਰਹੇ ਆ। ਆਹ ਪਿੰਡ ਦਾ ਬਾਜੀਗਰ ਨਹੀਂ ਰਚਣਾ ਜੀ, ਕਹਿੰਦੇ ਇੱਕ ਛਾਲ ਹੋਰ ਲਾ ਦੋ। ਅਸੀਂ ਤਾਂ ਫੱਟੀਆਂ ਕੱਢੀ ਬੈਠੇ ਆ। ਲਾ ਦੇ, ਇਹ ਵੀ ਲਾ ਦੇ, ਨਹੀਂ ਵੀ ਗੇੜਾ ਲਾਉਣਾ ਤਾਂ ਵੀ ਲਾ ਦੋ। ਐਟਮਾਂ ਸਾਡੇ ਕੋਲ ਬਹੁਤ ਆ, ਜਿੰਨੀ ਬਾਜੀ ਪੈ ਗਏ ਪੈ ਗਏ, ਬਾਕੀ ਕੰਧਾਂ ਨਾਲ ਲਾ ਦੇਵਾਂਗੇ, ਫਿਕਰ ਨਾ ਕਰ। ਬਾਜੀ ਸਾਡੇ ਕੋਲ ਬਹੁਤ ਆ।
ਹੁੰਦਾ ਕੀ ਇਹ ਪਤਾ ਇਹ ਫੱਟੇ ਖਾਂਦੇ ਨੇ।
ਕੋਈ ਇਧਰੋਂ ਹੋਰ ਸੌ ਰੁਪਈਆ ਮਾਨ ਕਰਦੇ ਨੇ, ਹੋਰ ਬਹੁਤ ਸਾਰਾ ਮਾਨ ਕਰਦੇ।
ਹੋਰ ਬਹੁਤ ਸਾਰਾ ਮਾਣ ਕਰਦੇ ਜੀ। ਇਧਰ ਹੋਰ ਬਹੁਤ ਸਾਰਾ ਮਾਣ ਕਰਦੇ ਜੀ। ਇਧਰੋਂ ਹੋਰ ਸੌ ਰੁਪਈਆ ਮਾਣ ਕਰਦੇ ਜੀ। ਹਾਂਜੀ, ਕਿਸੇ ਨੇ ਮਾਣ ਕਰਨਾ ਹੋਵੇ। ਹਾਂਜੀ ਭਾਈ, ਕਿਸੇ ਨੇ ਮਾਣ ਕਰਨਾ ਹੋਵੇ।
ਕਹਿੰਦਾ ਬਾਜ਼ੀਗਰ ਕਹਿੰਦਾ ਛਾਲਾਂ ਸਾਰੀਆਂ ਲਵਾਉਣੀਆਂ, ਕਹਿੰਦਾ ਇੱਕ ਨਹੀਂ ਛੱਡਣੀ। ਕਹਿੰਦਾ ਮੈਂ ਕਿਰਾਏ ਭਾੜੇ ਵੀ ਦੇਣੇ, ਕਹਿੰਦਾ ਇਹ ਕਹਿੰਦਾ ਇੱਕ ਦੀ ਛਾਲ ਨਾ ਲਾਈ ਨਾ, ਇਹ ਆਹ ਨਹੀਂ ਲਾਈ ਮੈਂ ਕਿਰਾਇਆ।
ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਗਾਂ ਵੇ ਬਾਬਲ ਅਸਾਂ ਸਿਦਕਾਂ ਨਾਲ ਲੰਘਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵੇੜੇ ਦੋ ਦਿਨ ਆਈਆਂ। ਮੈਂ ਚਾਦਰ ਕੜਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਥਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਪੀ ਨੀ ਤੋਤਿਆਂ ਦੀ ਟੁਕੜੀ, ਧੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਮੈਂ ਚਾਦਰ ਕੜਦੀ ਉੱਤੇ ਪਾਵਾਂ ਚਿੜੀਆਂ, ਮੇਰੇ ਤੁਰ ਜਾਣ ਦੀਆਂ ਕਰ ਗੱਲਾਂ ਖਿੜੀਆਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਖੋਲਾ, ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਖੋਲਾ। ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਸੁਣ ਲਓ ਪੰਜਾਬ ਦੇ ਬੱਚਿਓ, ਆਪਾਂ ਯੂਰਪ ਦੀ ਰੀਸ ਨਹੀਂ ਕਰਨੀ, ਆਪਾਂ ਰੀਸ ਕਰਨੀ ਹੈ ਮਾਤਾ ਸੀਤਾ ਦੀ, ਆਪਾਂ ਰੀਸ ਕਰਨੀ ਹੈ ਭਗਤ ਸਿੰਘ ਹੋਣਾਂ ਦੀ, ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਕਿ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਬਕੂਤ।
ਸ਼ਾਬਾਸ਼ ਵੀ, ਸ਼ਾਬਾਸ਼।
ਬੱਚਿਓ, ਆਪਾਂ ਆਪਣੀਆਂ ਬਿਰਤੀਆਂ ਨੂੰ ਸੁੱਚਾ ਰੱਖਣਾ, ਕਿਉਂਕਿ ਗੁਰੂ ਸਾਹਿਬ ਫਰਮਾਉਂਦੇ ਨੇ ਸੁੱਚ ਹੋਵੇ ਤਾਂ ਸੱਚ ਪਾਈਐ। ਲੋ ਮੇਰੇ ਵੀਰੋ, ਆ ਜਿਹੜੀ ਖਿੜਕੀ ਬਣੀ ਹੈ, ਇਹਨੂੰ ਅੱਗ ਲੱਗ ਜਾਣੀ ਹੈ। ਪਹਿਲਵਾਨ ਨੇ ਇਹਦੇ ਵਿੱਚ ਹੀ ਆਏ ਲੱਗ ਜਾਣਾ ਜਿਵੇਂ ਸੱਪ ਫੜਨੇ ਵਿੱਚ ਦੀ ਲੰਘਦਾ।
ਵਾਹ ਬਾਈ ਵਾਹ।
ਆ ਗਿਆ ਅੱਗ ਲਾਊ, ਅੱਗ ਲਾਊ, ਆ ਗਿਆ ਅੱਗ ਲਾਊ।
ਉਹ ਕਾਲੇ ਫੜ ਵੀ ਕਾਲੇ, ਫੜੀ ਲੋੜ ਫੜ ਜੀ।
ਹਾਂਜੀ ਹਾਂ।
ਅੱਗ ਲੱਗੂਗੀ ਹਨੂਮਾਨ ਵਾਲੀ ਛਾਲ, ਹਨੂਮਾਨ ਵਾਲੀ।
ਆਹ
ਪਰੇ ਨੂੰ ਹੋ ਜਾ, ਪਿੱਛੇ ਚੱਲ ਜਾ, ਪਿੱਛੇ ਚੱਲ ਜਾ, ਦਾਦਾ ਅੱਗ ਲੱਗ ਗਈ।
ਲੈ ਵੀ ਬੱਚਾ ਪਾਰਟੀ, ਤਾੜੀ ਮਾਰੋ ਜ਼ੋਰ ਨਾਲ ਇੱਕ ਵਾਰ। ਵਾਹ ਵੀ ਵਾਹ, ਸ਼ਾਬਾਸ਼।
ਓਏ ਓ ਤੱਤੀ ਤਵੀ ਦੁਪਹਿਰ ਤੇ ਰੇਤ ਤੱਤੀ ਹੋਵੇ, ਰੱਬ ਨਾਰਾਜ਼ ਨਾ ਡਰੀ ਜਾਵੋ।
ਤੇਰੇ ਨਹੀਂ ਲਾਇਆ।
ਇੱਥੇ ਧਰਮ ਤੇ ਪਾਪ ਦਾ ਜੰਗ ਹੋਵੇ, ਕਿਤੇ ਜਿੱਤ ਜਾਵਾਂ ਕਿਤੇ ਹਰੀ ਜਾਵਾਂ। ਠਾਠਾ ਮਾਰਦੇ ਅਗਮ ਦਰਿਆ ਵਿੱਚੋਂ ਬਾਬੂ ਰੱਬ ਦੇ ਆਸਰੇ ਤਰੀ ਜਾਵਾਂ।
ਉੱਪਰ ਨੂੰ ਚੱਕਦਾ ਥੋੜੀ, ਉੱਪਰ ਨੂੰ ਬਾਬਾ
ਚਲੋ ਜਨਾ ਆਓ ਵਾਲਿਓ, ਇਹ ਲਾਗੀ ਪ੍ਰਮਾਤਮਾ ਦੇ ਨਾਂ ਦੀ, ਗੁਰੂ ਅਰਜਨ ਦੇਵ ਜੀ ਦੇ ਮਹਾਰਾਜ ਦੀ ਨਾਂ ਦੀ।
ਚੱਲ ਗਿਆ, ਚੱਲ ਗਿਆ, ਇੱਕ ਹੋਰ, ਇੱਕ ਹੋਰ, ਇੱਕ ਹੋਰ।
ਚੱਕ ਕੇ ਰੱਖੋ, ਹੋਰ ਮੜੀ ਉੱਪਰ ਨੂੰ। ਐਦਾਂ ਲੱਗਦੀਆਂ ਛਾਲਾਂ ਆ ਜੀਂਦਾ ਰਹਿ।
ਆਓ ਆਓ।
ਚਲੋ ਜੀ, ਹੋ ਜਾਓ ਦੋ ਜਣੇ।
ਲੈ ਵੀ ਢੋਲ ਮਾਸਟਰ, ਹੁਣ ਲੱਗਣਗੀਆਂ ਫੱਟੀ ਦੀਆਂ ਛਾਲਾਂ। ਵੀਕਰ ਦੇ ਖਿਡਾਰੀ ਹੋ ਜਾ ਗਰਮ, ਆ ਜਾ ਛੇਤੀ। ਸ਼ਾਬਾਸ਼ ਬਈ।
ਇਧਰੋਂ ਸੌ ਰੁਪਈਆ ਹੋਰ ਜੀ, ਇਧਰੋਂ ਸਰਦਾਰ ਸਾਹਿਬ ਸੌ ਰੁਪਈਆ ਹੋਰ ਜੀ, ਇਧਰੋਂ ਪੰਜਾਹ ਰੁਪਏ ਹੋਰ ਜੀ।
ਲਓ ਜੀ, ਆ ਗਈਆਂ ਜਿਹੜੀਆਂ ਛਾਲਾਂ ਜਿਨ੍ਹਾਂ ਦੀ ਤੁਹਾਨੂੰ ਵੇਟ ਸੀ, ਉਹ ਛਾਲਾਂ ਵੀ ਪੌੜੀ ਦੇ ਉੱਤੇ ਛਾਲਾਂ ਲੱਗਣੀਆਂ ਦਾਤਿਓ। ਇਹ ਸ਼ਾਮ ਤੱਕ ਬਾਜੀ ਪੈਣੀ ਆ, ਜਦ ਤੱਕ ਨਤਾਰਾ ਨਹੀਂ ਹੁੰਦਾ। ਜਿਹੜਾ ਪੌੜੀ 'ਚ ਦੋ ਛਾਲਾਂ ਫਸੀ ਗਿਆ, ਉਹਨੂੰ ਬਿਠਾਈ ਜਾਣਾ ਆ, ਉੱਚਾ ਕਰੀ ਜਾਣਾ ਆ। ਦਾਤਿਓ, ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਇਹ ਜਿਹੜੇ ਪੰਦਰਾਂ ਖਿਡਾਰੀ ਆਏ ਆ, ਇਹ ਪਿੰਡ ਦੇ ਬਾਜੀਗਰ ਨੇ, ਉੱਥੋਂ ਚੱਲੇ ਤੋਂ ਸਾਡਾ ਖਰਚਾ, ਘੇ, ਰੋਟੀਆਂ, ਦੁੱਧ, ਸ਼ਾਮ ਤੱਕ ਨੇ ਖੁਰਾਕ ਸਾਡੀ ਪੂਰੀ ਕੀਤੀ ਆ, ਕਿਰਾਏ ਭਾੜੇ ਦੇਣੇ ਆ। ਜਿਹਦੇ ਗਰਾਹੀ ਰਹਿੰਦੀ ਆ, ਕਿਰਪਾ ਕਰਕੇ ਗਰਾਹੀ ਪਜਾ ਦਿਓ। ਦਾਤਿਓ, ਨਗਰ ਨੇ ਮਾਨਤਾਨੀ ਦਾ ਬਹੁਤ ਕੀਤਾ ਆ। ਅਸੀਂ ਇਸ ਕਰਕੇ ਕਹਿੰਦੇ ਆ ਵੀ ਜਿਹਦੇ ਘਰ ਗਰਾਹੀ ਰਹਿੰਦੀ ਆ, ਉਹ ਵੀ ਇਹਨੂੰ ਦੇ ਦਿਓ। ਬੀਬੀਆਂ ਭੈਣਾਂ ਨੂੰ ਵੀ ਭਾਈ ਬੇਨਤੀ ਆ, ਦਾਣੇ ਸੂਟ ਜਿਹਦੇ ਘਰੋਂ ਨਹੀਂ ਆਏ, ਬਾਜੀ ਦੇ ਕੇ ਨਿਆਣਿਆਂ ਕੋਲ ਭੇਜ ਦਿਓ, ਆਪ ਲਿਆਓ, ਜਿੱਦਾਂ ਮਰਜ਼ੀ। ਦਾਣੇ ਸੂਟ ਭਾਈ ਇੱਥੇ ਪਜਾਣੇ ਆ। ਚੜ੍ਹਦੀ ਕਲਾ, ਨਗਰ ਨੂੰ ਕੌੜੀ ਬੇਲ ਵਾਂਗੂ ਵਧਾਊਗਾ ਪ੍ਰਮਾਤਮਾ। ਹਾਂਜੀ, ਜੰਡਿਆਲੇ ਵਾਲੇ ਧਰਮਸ਼ਾਲਾ ਅੱਡਾ ਜਿਹੜਾ ਸਾਈਕਲਾਂ ਦੀ ਦੁਕਾਨ ਆ ਜਿੱਥੇ, ਉਹਦੇ ਕੋਲ ਬਾਜੀਗਰ ਰਹਿੰਦਾ ਆ। ਸ਼ਾਮ ਤੱਕ ਭਾਵੇਂ ਉੱਥੇ ਵੀ ਪਜਾ ਸਕਦੇ ਆ।
ਤੇ ਭਾਈ ਹੁਣੀ ਪਹੁੰਚਾ ਲਿਓ ਭੈਣੋ, ਕਈ ਭੈਣਾਂ ਕਹਿੰਦੀਆਂ ਬਾਜੀ ਦੇਖ ਲਈਏ ਫੇਰ ਪਹੁੰਚਾ ਜਾਗੇ, ਹੁਣੀ ਪਹੁੰਚਾ ਲਿਓ, ਮੀਂਹ ਕਣੀ ਦਾ ਕੋਈ ਪਤਾ ਨਹੀਂ ਹੁੰਦਾ।
ਉਹ ਇੰਨਾ ਲਾਲਚ ਨਾ ਕਰੋ, ਕੋਈ ਗੱਲ ਨਹੀਂ, ਬਾਜੀ ਵੀ ਦੇਖਣ ਦੋ ਤੇ ਦਾਣੇ ਵੀ ਆ ਜਾਊਗੇ। ਹਾਂਜੀ, ਹੁਣ ਮੇਰੇ ਵੀਰੋ, ਆ ਜਿਹੜੇ ਮੇਰੇ ਵੀਰ ਖੜੇ ਆ ਰਸਤੇ 'ਚ, ਇਹ ਸਾਈਡ ਤੇ ਹੋ ਜਿਓ, ਪਿੱਛੋਂ ਗੋਲੀ ਵਾਂਗੂ ਖਿਡਾਰੀ ਆਣੇ ਆ, ਮਾੜਾ ਮੋਟਾ ਮੋਢਾ ਲੱਗ ਗਿਆ ਤੇ ਆਂਡੇ ਵਾਂਗੂ ਟੁੱਟ ਜਾਉਂਗੇ। ਸਾਈਡ ਤੇ ਹੋ ਜਿਓ ਮੇਰੇ ਭਰਾ। ਲਓ ਜੀ, ਹੁਣ ਫੜੋ ਪਿੱਛੇ ਮੈਕ, ਹੋ ਜਾਓ ਤਕੜੇ।
ਹਾਂਜੀ, ਇੱਕੋ ਵਾਰੀ ਦੱਸ ਦੇ, ਬਾਰ-ਬਾਰ ਦਾ ਕੰਮ ਨਹੀਂ ਮੇਰੇ ਕੋਲ। ਹਾਂਜੀ, ਇੱਕ ਇਹ ਜ਼ਰੂਰੀ ਬੇਨਤੀ ਆ ਦਾਤਿਓ, ਥੋੜ੍ਹਾ ਜਿਹਾ ਪੁਰਾਣਾ ਤੁਸੀਂ ਰਿਕਾਰਡ ਰੱਖਿਆ ਜਿਹੜਾ ਤੇਰਾਂ ਸਾਲ ਵਾਲਾ, ਛਿੰਝ ਵੀ ਦੇ ਲਓ, ਸਾਲ ਬਾਅਦ ਪੈ ਜਾਂਦੀ ਆ ਇਹ। ਦੋ ਤਿੰਨ ਸਾਲ ਬਾਅਦ ਮੇਰੇ ਬੇਨਤੀ ਹੈ ਇੱਕ, ਸਾਡੇ ਬਾਅਦ ਉਧਰ ਦੋ ਤਿੰਨ ਸਾਲ ਬਾਅਦ ਬਾਜੀ ਪਵਾ ਦਿੰਦੇ ਆ ਸਾਡੇ ਨਵੇਂ ਸ਼ਹਿਰ ਏਰੀਏ 'ਚ, ਰੋਪੜ ਹੋਇਆ ਉਧਰ ਨਵਾਂ ਸ਼ਹਿਰ ਏਰੀਆ। ਥੋੜੀ ਜਿਹੀ ਕਿਰਪਾ ਪੰਜ ਸਾਲ ਬਾਅਦ ਬਾਜੀਗਰ ਕਹਿੰਦਾ ਆ, ਮਿਹਰਬਾਨੀ ਕਰ ਦਿਆ ਕਰੋ, ਤੁਹਾਨੂੰ ਤਾਂ ਚੁਲੀ ਚੁਲੀ ਦਾ ਕੋਈ ਫਰਕ ਨਹੀਂ ਪੈਂਦਾ ਇਹਦਾ।
ਮਨਜ਼ੂਰ ਹੈ ਜੀ
ਦਾਤਿਓ, ਇੱਕ ਬੇਨਤੀ ਆ ਸਾਡੀ।
ਬੇਨਤੀ ਇਹ ਸੀਗੀ, ਪਹਿਲਾਂ ਹੁੰਦਾ ਸੀਗਾ ਤੇਰਾਂ ਬਾਰਾਂ ਸਾਲ ਤੋਂ, ਕਿਉਂਕਿ ਹੁਣ ਥੋੜਾ ਜਿਹਾ ਹੋਰ ਸਮਾਂ ਆ ਗਿਆ, ਤੇ ਜੇ ਕਿਤੇ ਤੁਸੀਂ ਆਖੋ ਵੀ ਤੇਰਾਂ ਸਾਲ ਬਾਅਦ ਪਾ ਲਈ ਤੇ ਮੈਨੂੰ ਤਾਂ ਲੱਗਦਾ ਫਿਰ ਮੁਸ਼ਕਲ ਹੈ।
ਇਹ ਤਾਂ ਆਹੀ ਬਾਜੀ ਆ, ਇਹ ਕਿੱਥੇ ਆਣਾ।
ਇਸ ਕਰਕੇ ਲਓ, ਬੜਾ ਧੰਨਵਾਦ ਹੈ ਜੀ। ਮੈਂ ਨਗਰ ਦੇ ਧੰਨਵਾਦ ਦੇ ਵਿੱਚ ਇੱਕ ਬੇਨਤੀ ਕਰਦੇ ਹਾਂ, ਇੱਕ ਤਾਂ ਝੰਡੀਆਂ ਬੰਨਣੀਆਂ ਨੇ, ਪਤਾ ਲੱਗੂਗਾ ਕਿਹੜਾ ਖਿਡਾਰੀ ਸਭ ਤੋਂ ਉੱਚੀ ਛਾਲ ਲਾ ਗਿਆ, ਕਿਹੜਾ ਖਿਡਾਰੀ ਦੂਜੇ ਨੰਬਰ ਤੇ ਰਹਿ ਗਿਆ। ਇੱਕ ਮੈਂ ਇਹ ਜਿਹੜੇ ਨਗਰ ਹੁੰਦੇ ਆ ਸਾਡੇ ਮਾਪੇ ਹੁੰਦੇ ਆ, ਕਿਉਂਕਿ ਆਵਾਜ਼ ਉਧਰ ਜਾ ਰਹੀ ਹੈ, ਮੈਂ ਆਖਿਆ ਸੀਗਾ ਵੀ ਸਾਊਂਡ ਇੱਧਰ ਨੂੰ ਕਰ ਦਿਓ, ਪਰ ਨਹੀਂ ਮੰਨੇ। ਲਓ, ਹੁਣ ਛਾਲਾਂ ਦੀ ਤਿਆਰੀ ਹੈ, ਇਹ ਗੱਲਾਂ ਫੇਰ ਕਰਾਂਗੇ। ਹਾਂਜੀ
ਸਰਦਾਰ ਅਮਰ ਸਿੰਘ ਜੀ ਦੱਤੂ ਵਾਲੇ ਖੂਹ ਵਾਲੇ, ਉਹਨਾਂ ਵੱਲੋਂ ਪੰਜ ਸੌ ਰੁਪਈਆ ਲਿਖਿਓ ਜੀ ਆਇਆ। ਆਓ ਪਿੰਡ ਵਾਲੇ ਬਾਜੀਗਰ ਵਾਸਤੇ ਸੂਟ, ਕੰਬਲ ਔਰ ਕਣਕ। ਅਮਰ ਸਿੰਘ ਜੀ ਦਾਤੂ ਵਾਲੇ ਖੂਹ ਵਾਲੇ, ਬਹੁਤ ਬਹੁਤ ਧੰਨਵਾਦ ਹੈ ਜੀ।
ਬੇਨਤੀ ਇਹ ਆ ਕਿ ਇਹਨਾਂ ਨੇ ਸਾਡਾ ਏਡਾ ਕਿ ਉਹ ਦੁੱਧ ਬਦਾਮ ਖਵਾ ਕੇ ਇੰਨੀ ਸੇਵਾ ਕੀਤੀ ਹੈ, ਤੇ ਕਈ ਤਾਂ ਬੰਦੇ ਸਾਡੇ ਇਹੋ ਜਿਹੇ ਨੇ ਵਿੱਚ ਪੰਜ ਸੱਤ ਜਿਨ੍ਹਾਂ ਦੇ ਵਿੱਚ ਪੈਟਰੋਲ ਮੱਚਦਾ, ਜਿਹੜਾ ਚਾਰ ਸੌ ਰੁਪਏ ਦਾ ਪੌਣਾ ਲੀਟਰ ਹੀ ਆਉਂਦਾ।
ਆਹੋ।
ਤੇ ਇਸ ਕਰਕੇ ਇਹਦੇ ਇਹਦੇ ਵੱਲੋਂ ਮੈਂ ਤੁਹਾਨੂੰ ਦੋ ਸ਼ਬਦ ਕਹਿਣੇ। ਬਾਵਲ ਦੇ ਵੇੜੇ ਅੰਬੀ ਦਾ ਬੂਟਾ, ਬਾਵਲ ਦੇ ਵੇੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਵਸਦਾ ਰਹੇ ਮੇਰੇ ਬਾਵਲ ਦੇ ਵੇੜੇ ਆਵੇ, ਧੀਆਂ ਦੀ ਏ ਹੋ ਦੁਆ।
ਵਾਹ ਵੇ ਵਾਹ, ਇਹ ਇਹਨੂੰ ਕਹਿੰਦੇ ਆ ਗੁਰਜੰਟ ਸਿੰਘ, ਚੈਂਪੀਅਨ ਖਿਡਾਰੀ। ਉਮਰ ਬਹੁਤ ਹੋ ਗਈ, ਹੁਣ ਵੀ ਸਾਡੇ ਨਾਲ ਸਾਡਾ ਮੁਕਾਬਲਾ ਕਰਦਾ ਵਾ ਜੀ। ਧੰਨਵਾਦ ਸਾਡੀ ਸਾਰੀਆਂ ਪਾਰਟੀਆਂ ਵੱਲੋਂ। ਸੀਨੀਅਰ ਖਿਡਾਰੀ ਆ। ਉਹ ਛੋਟੇ, ਉਹ ਮੈਂ ਕੁੱਤਿਆਂ ਨੂੰ ਭੌਂਕੀ ਜਾਂਦਾ, ਮੈਂ ਪਾਗਲ ਆ। ਉਹ ਛੋਟੇ ਆ ਕੇ ਕਰਦਾ ਆ ਕੇ ਇੱਧਰ ਖੇਡਦੇ ਸੱਚ ਮਾਰ। ਸਾਡੇ ਸਕੂਲੇ ਵੀ ਫੱਟੀ ਪਹੁੰਚ ਕੇ ਆ ਜਾਂਦਾ ਹੋਣਾ ਮੈਨੂੰ ਲੱਗਦਾ ਤੂੰ। ਮੇਰੇ ਵੀਰੋ, ਹੁਣ ਛਾਲਾਂ ਲੱਗਣੀਆਂ, ਸਿਰੇ ਦਾ ਪਤਾ। ਸਾਡੇ ਜਿਹੜੇ ਖਿਡਾਰੀ ਆ, ਮੇਰੇ ਪਤਾ ਨਹੀਂ ਕਿੱਧਰ ਲੁਕੇ ਹੋਏ ਆ। ਉਹ ਦੋ ਚਾਰ ਘੁੰਮਦੇ, ਇੱਧਰ ਮਰੋ, ਮੈਂ ਦੇਖੀ ਜਾਂਦਾ ਕਿੱਧਰ। ਚਲੋ ਸਿਰੇ ਦਾ ਪਤਾ ਲਓ, ਚਲੋ।